ਜੀ ਸਰ। ਸਰ, ਗਣਤੰਤਰਤਾ ਦਿਵਸ ਨੂੰ ਲੈ ਕੇ ਜਿਹੜਾ ਹੈਗਾ ਵਾ ਅੱਜ ਜਗ੍ਹਾ ਜਗ੍ਹਾ ਚੈਕਿੰਗ ਅਭਿਆਨ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਅ, ਸਬ ਡਿਵੀਜ਼ਨ ਨਕੋਦਰ ਨੂੰ ਅਮ, ਜਿਹੜਾ ਕ੍ਰਾਈਮ ਫ੍ਰੀ ਬਣਾਉਣ ਲਈ ਲਗਾਤਾਰ ਉਪਰਾਲੇ ਪੁਲਿਸ ਵੱਲੋਂ ਕੀਤੇ ਜਾ ਰਹੇ ਹਨ। ਛੱਬੀ ਜਨਵਰੀ ਦੇ ਗਣਤੰਤਰ ਦਿਵਸ ਸੰਬੰਧੀ ਸਪੈਸ਼ਲ ਫੋਰਸਾਂ ਵੀ ਮਿਲੀਆਂ ਹੋਈਆਂ। ਅਸੀਂ ਲਗਾਤਾਰ ਜਿਹੜੇ ਹੈ bus stand, railway station, hotel, guest house ਜਾਂ ਹੋਰ ਜਿਹੜੀਆਂ ਠਹਿਰਨ ਵਾਲੀਆਂ ਅਮ, ਜਗ੍ਹਾ ਹੈਗੀਆਂ, ਉਹਨਾਂ ਨੂੰ ਵੀ ਸਰਚ ਕਰ ਰਹੇ ਹਾਂ ਲਗਾਤਾਰ। ਇਸੇ ਤਰ੍ਹਾਂ ਜਿਹੜੇ ਮਾੜੇ ਅਨਸਰ ਹੈਗੇ ਨੇ, ਆਦੀ ਮੁਲਜ਼ਮ ਹੈਗੇ ਨੇ ਜਾਂ ਐਸੋਸੀਏਟ ਹੈਗੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਔਰ ਅ, ਇਹ ਜਿਹੜਾ ਤਿਉਹਾਰ ਹੈਗਾ, ਇਹ ਸਾਡੇ ਹਿੰਦੁਸਤਾਨ ਦਾ ਪਵਿੱਤਰ ਤਿਉਹਾਰ ਹੈਗਾ, ਇਹਨੂੰ ਅਸੀਂ ਸਾਰੇ ਰਲ ਮਿਲ ਕੇ ਮਨਾਈਏ ਤੇ ਕਿਸੇ ਵੀ ਜਿਹੜਾ ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਦੀ ਉਲੰਘਣਾ ਕਰਨ ਦੀ ਕੋਈ ਆਗਿਆ ਨਹੀਂ ਹੈਗੀ। ਪੁਲਿਸ ਵੱਲੋਂ ਪਬਲਿਕ ਲਈ ਉਹਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਹਰ ਹਰ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਹਨ।